ਹਾਂਜੀ ਰਵੀ ਜੀ, ਅੱਜ ਕੱਲ ਚਾਈਨਾ ਡੋਰ ਨੂੰ ਲੈ ਕੇ ਅ, ਬਹੁਤ ਮਸਲਾ ਭਖਿਆ ਹੋਇਆ। ਕੀ ਤੁਸੀਂ ਕਹਿਣਾ ਚਾਹੋਗੇ ਇਸ ਮਸਲੇ ਤੇ? ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆਪਦੇ ਚੈਨਲ ਰਾਹੀਂ, ਮੇਰਾ ਦੋਸਤ ਸੰਜੇ ਵੀਰ ਅਤੇ ਗੌਰਵ ਪੰਚ ਮੁੱਲਾਂਪੁਰ ਗਰੀਬਦਾਸ ਤੋਂ ਅੱਜ ਮੇਰੇ ਨਾਲ ਹਾਜ਼ਰ ਨੇ, ਅਤੇ ਮੈਂ ਆਹੀ ਸਭ ਨੂੰ ਬੇਨਤੀ ਅਤੇ ਅਪੀਲ ਕਰਦਾ ਕਿ ਜਿਹੜੇ ਬੱਚੇ ਪਤੰਗ ਕੋਠਿਆਂ 'ਤੇ ਪਤੰਗ ਉਡਾਉਂਦੇ ਨੇ, ਆਪ ਸਭ ਨੂੰ ਪਤਾ ਹੀ ਹੈ ਕਿ ਜੀ ਪਿੰਡਾਂ ਦੇ ਵਿੱਚ ਬਿਜਲੀ ਦੇ ਜਿਹੜੇ ਖੰਭੇ ਹੈ ਅਤੇ ਜਿਹੜੀ ਉਹਨਾਂ ਦੀ ਤਾਰਾਂ ਹੈ, ਉਹ ਕੋਠਿਆਂ ਦੇ ਨਾਲ ਨਾਲੇ, ਕੰਟੀਲੀਵਰ ਦੇ ਨਾਲ ਨਾਲੇ ਪਈਆਂ ਹੁੰਦੀਆਂ ਨੇ, ਅਤੇ ਪਤੰਗ ਉਡਾਉਂਦੇ ਹੋਏ ਪਤਾ ਨਹੀਂ ਲੱਗਦਾ ਕਿ ਕਦ ਬੱਚੇ ਦਾ ਹੱਥ ਔਰ ਸਰੀਰ ਜਿਹੜਾ ਹੈਗਾ ਹੈ ਤਾਰਾਂ ਨਾਲ ਲੱਗ ਜਾਂਦਾ ਅਤੇ ਵੱਡੇ ਹਾਦਸੇ ਜਿਹੜੇ ਹੈ ਵਾਪਰ ਜਾਂਦੇ ਨੇ। ਅਤੇ ਮੈਂ ਆਪ ਸਭ ਨੂੰ ਇਹੀ ਕਹਿੰਦਾ ਕਿ ਜਦ ਵੀ ਕੋਈ ਪਤੰਗ ਉਡਾਉਣੀ ਹੈ, ਉਹ ਕਿਸੇ ਖੁੱਲ੍ਹੇ ਮੈਦਾਨ 'ਚ ਜਾ ਕੇ ਆਪਣੇ ਵੱਡੇ ਬਜ਼ੁਰਗ ਨੂੰ ਨਾਲ ਲੈ ਕੇ ਜਾਵੇ ਬੱਚਾ, ਅਤੇ ਜਿਹੜੀ ਚਾਈਨਾ ਡੋਰ ਜਿਹੜੀ ਚੱਲ ਰਹੀ ਹੈ ਉਸ ਤੋਂ ਪਰਹੇਜ਼ ਕਰੇ। ਅਤੇ ਜਿੰਨੇ ਵੀ ਦੁਕਾਨਦਾਰ ਹੈ ਚਾਈਨਾ ਡੋਰ ਅਤੇ ਸਰਕਾਰ ਨੂੰ ਅਪੀਲ ਹੈ ਕਿ ਜਿੰਨੀ ਵੀ ਇਹ ਚਾਈਨਾ ਡੋਰ ਵਗੈਰਾ ਵਿਕ ਰਹੀ ਹੈ, ਇਹਦੇ 'ਤੇ ਠੱਲ੍ਹ ਪਾਈ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਵੱਡੇ ਹਾਦਸੇ ਹੋ ਰਹੇ ਨੇ। ਮੈਂ ਦੇਖਦਾ, ਰੋਜ਼ ਅਖਬਾਰ ਪੜ੍ਹਦਾ ਜੀ, ਕਿਤੇ ਨਾ ਕਿਤੇ, ਕਦੀ ਜਲੰਧਰ, ਕਦੀ ਲੁਧਿਆਣੇ, ਕਦੀ ਅੰਮ੍ਰਿਤਸਰ, ਹੁਣ ਥੋੜ੍ਹੇ ਦਿਨ ਪਹਿਲਾਂ ਚੰਡੀਗੜ੍ਹ ਦੇ ਨੇੜੇ ਤੇੜੇ ਵੀ ਜੀ ਇੱਕ ਹਾਦਸਾ ਹੋਇਆ ਹੈ, ਮਤਲਬ
ਕੁਰਾਲੀ ਵੀ ਹੋਇਆ।
ਕੁਰਾਲੀ ਦੇ ਨੇੜੇ ਵੀ ਮੈਨੂੰ ਪਤਾ ਲੱਗਿਆ ਜੀ ਹੋਇਆ ਜੀ, ਜਿਹਦੇ ਕਾਰਨ ਬੰਦੇ ਦੀ ਜਾਨ ਹੀ ਮਤਲਬ ਗਵਾਉਣੀ ਪਈ ਹੈ, ਜਿਹਦੇ ਕਰਕੇ ਪਰਿਵਾਰ ਦਾ ਇੱਕ ਵੱਡਾ ਮਤਲਬ ਜੀਅ ਜਾਣੇ ਕਰਕੇ ਪੂਰੇ ਪਰਿਵਾਰ ਨੂੰ ਉਹਦਾ ਖ ਖਮਿਆਜਾ ਭਰਨਾ ਪੈਂਦਾ ਹੈ ਜੀ।
ਹੂੰ। ਹੂੰ।
ਇਸ ਕਰਕੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜੀ ਜੇ ਸ਼ੌਂਕ ਪੂਰੇ ਕਰਨੇ ਨੇ ਤਾਂ ਕਿਸੇ ਵੱਡੇ ਗਰਾਊਂਡ 'ਚ ਜਾ ਕੇ ਬੱਚੇ ਆਪਣੇ ਕਿਸੇ ਵੱਡੇ ਬਜ਼ੁਰਗਾਂ ਦੇ ਵਿੱਚ ਜਾ ਕੇ ਜਿਹੜੀ ਅੱਛੀ ਡੋਰ ਹੈਗੀ ਆ ਉਹਦੇ ਨਾਲ, ਜਿਹਦੇ 'ਤੇ ਨਾ ਕੋਈ ਹਾਦਸਾ ਹੋਵੇ ਅਤੇ ਨਾ ਉਸ ਬੱਚੇ ਨੂੰ ਉਡਾਉਂਦੇ ਹੋਏ ਕੁਛ ਹੋਵੇ ਜੀ, ਉਸ ਡੋਰ ਨਾਲ ਪਤੰਗ ਉਡਾਈ ਜਾਵੇ। ਅਤੇ ਇਹੀ ਸਭ ਨੂੰ ਅਪੀਲ ਕਰਦਾ ਕਿ ਜੀ ਜੀ ਮੈਂ ਆਪ ਸਭ ਨੂੰ ਇਹੀ ਅਪੀਲ ਕਰਦਾ ਅਤੇ ਨਾਲ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਵੀ ਚਾਈਨਾ ਡੋਰ ਰੱਖੀਆਂ ਹੋਈਆਂ ਨੇ, ਪ੍ਰਸ਼ਾਸਨ ਉਹਨਾਂ 'ਤੇ ਮਤਲਬ ਬਣਦੀ ਕਾਰਵਾਈ ਕਰੇ, ਅਤੇ ਜਿੰਨੇ ਵੀ ਇਹ ਲੋਕ ਵੇਚ ਰਹੇ ਨੇ, ਇਹ ਆਪਣੇ ਗੁਪਚਰ ਛੱਡ ਕੇ, ਮਤਲਬ ਬੰਦਿਆਂ ਨੂੰ ਛੱਡ ਕੇ ਉਹਨਾਂ 'ਤੇ ਠੱਲ੍ਹ ਪਾਵੇ ਅਤੇ ਉਹਨਾਂ 'ਤੇ ਛਾਪਾ ਪਾ ਕੇ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਬੱਚਿਆਂ ਨੂੰ ਮੈਂ ਕਹਿੰਦਾ ਕਿ ਜੀ ਵੱਧ ਤੋਂ ਵੱਧ ਠੰਡ ਦਾ ਮਾਹੌਲ ਹੈ ਕਿ ਖੇਡਾਂ ਵੱਲ, ਕੁਸ਼ਤੀ, ਕਬੱਡੀ, ਵਾਲੀਬਾਲ, ਖੋ ਖੋ, ਬਹੁਤ ਅੱਛੀ ਅੱਛੀ ਗੇਮਾਂ ਹੈਗੀਆਂ ਜਿਨ੍ਹਾਂ ਵੱਲ ਇਹ ਪਤੰਗ ਦੀ ਬਜਾਏ ਮਤਲਬ ਬੱਚੇ ਖੇਡਾਂ ਖੇਡ ਸਕਦੇ ਨੇ, ਅਤੇ ਜੇ ਖੇਡਾਂ ਵੱਲ ਨਹੀਂ ਧਿਆਨ ਤਾਂ ਬੈਠ ਕੇ ਘਰ ਕਿਤਾਬਾਂ ਪੜ੍ਹ ਸਕਦੇ ਨੇ, ਜਿਸ 'ਤੇ ਬੱਚੇ ਨੂੰ ਗਿਆਨ ਆਵੇ ਅਤੇ ਅੱਗੇ ਜਿਹੜਾ ਧਾਰਮਿਕ ਆਉਣੇ ਵਾਲੇ ਟਾਈਮ 'ਚ ਬੱਚਾ ਧਾਰਮਿਕ ਅਤੇ ਖੇਡਾਂ ਵੱਲ ਜਾ ਸਕੇ। ਬਸ ਇਹੀ ਮੇਰੀ ਇੱਕ ਬੇਨਤੀ ਹੈ।
ਧੰਨਵਾਦ।
ਧੰਨਵਾਦ।